ਬੋਕਰ ਬਣਾ ਕੇ ਦੇਣਾ।
ਹੋਰ ਦੇਖੋ।
ਤੇ ਨਾ ਇੱਕ ਹੋਰ ਕਿਸੇ ਬੰਦੇ ਨੂੰ ਨਾ ਆਉਂਦਾ।
ਯਾਰ, ਇੱਕ ਅੱਧਾ ਕੀਤਾ ਲੱਗਦਾ।
ਨਹੀਂ ਨਹੀਂ, ਦੋ ਤਿੰਨ ਕੀਤੇ ਆ।
ਇੱਕ ਨੇ ਦੂਆ ਫੜਾ ਦੇਣਾ ਜਦੋਂ ਇੱਕ ਲੱਭ ਗਿਆ।
ਮੈਂ
ਹਾਂ, ਨਹੀਂ, ਆ ਵੇ ਪਿਆ ਇੱਕ ਉੱਧਰ।
ਹਾਂ।
ਹਾਂ।
ਨਹੀਂ ਨਹੀਂ।
ਹਾਂ ਵੇ, ਲੋਹੇ ਦਾ ਵਾ।
ਹਾਂ, ਠੀਕ ਹੋਈ।
ਆਹੋ, ਇਹ ਦੂਜਾ ਹੀ ਆ, ਖੋ ਗਈ ਉਹ ਵੀ।
ਅਗਲਾ ਹੋਣਾ ਇਹ ਆੜਾ ਆਪਣੇ ਮੁੰਡੇ ਬੰਦੇ ਦਾ ਆਇਆ ਪਿਆਰਾਂ।
ਘਰੇ ਜਾਵਾਂਗੇ ਤੁਹਾਡੇ।
ਅੰਦਰ, ਇੱਧਰ ਇੱਧਰ।
ਹਾਂਜੀ, ਕੀ ਨਾਮ ਜੀ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਗੱਲ ਇਦਾਂ ਹੀ ਸਰ, ਆਪਣਾ ਨਾ ਮਤਲਬ ਹੀ ਮੈਂ ਤੇ ਮੇਰਾ ਸਾਲਾ ਸੀ ਛੋਟਾ, ਤੇ ਮੁੰਡਿਆਂ ਨੇ ਨਾ ਸਾਡੇ ਕੋਲ ਮੋਟਰਸਾਈਕਲ ਖੋਹਣ ਪਏ ਪਹਿਲਾਂ, ਤੇ ਉਹਨਾਂ ਨਾਲ ਝਗੜਾ ਹੋਇਆ ਤੇ ਅਸੀਂ ਹੱਥੋਂ ਪਾਈ ਹੋਏ ਸਾਡੇ ਨਾਲ।
ਕਿਹੜੀ ਜਗ੍ਹਾ ਖੋਹਣ ਪਏ ਮੋਟਰਸਾਈਕਲ?
ਇਹ ਆਪਣਾ ਧਾਰੜਾਂ ਦੇ ਲਾਗੇ ਜਿਹੜਾ ਪੰਪ ਹੈਗਾ ਜੇ ਨਾ, ਉਹਦੇ ਲਾਗੋਂ। ਤੇ ਉਹ ਬਾਅਦ ਵਿੱਚ ਕੁੱਟਮਾਰ ਕੀਤੀ, ਉਹਨਾਂ ਨੇ ਵੀ ਮਾਰ ਕੁੱਟ ਕੀਤੀ ਤੇ ਅਸੀਂ ਵੀ ਕੀਤੀ, ਤੇ ਬਾਅਦ ਵਿੱਚ ਸਾਡੇ ਘਰ ਦੇ ਵਿੱਚ ਉਹ ਆ ਕੇ ਗੋਲੀ ਗਾਲੀ ਚਲਾ ਗਏ, ਘਰ ਦਾ ਸਮਾਨ ਸਮੂਨ ਭੰਨ ਗਏ, ਸ਼ੀਸ਼ੇ ਸ਼ੂਸ਼ੇ ਭੰਨ ਕੇ ਗਏ ਜੀ, ਤੇ ਗੋਲੀ ਚਲਾ ਕੇ ਗਏ ਘਰ ਦੇ ਵਿੱਚ। ਘਰ ਸਾਡੇ ਲੇਡੀ ਸੀ, ਮਹੀਨੇ ਇੱਕ ਦਾ ਮੁੰਡਾ ਵਾ, ਨਾਲ ਮਾਸੀ ਸਾਸੀ ਸੀ ਤੇ ਨਾਲ ਭਾਬੀ ਜੀ ਸੀ। ਉਹਨਾਂ ਨੇ ਮਤਲਬ ਮੁੰਡਾ ਭੱਜ ਕੇ ਬਚਿਆ ਵਾ, ਤੇ ਮਤਲਬ ਕਿ ਉਹ ਵਾਹਵਾ ਗੋਲੀ ਗਾਲੀ ਚਲਾ ਕੇ ਨੁਕਸਾਨ ਕਰਕੇ ਗਏ ਸਾਡਾ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਸਰ ਦੋ ਤਿੰਨ ਪਈਆਂ ਉੱਥੇ ਰੌਂਦ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਨਹੀਂ, ਹਾਲੇ ਕਰਨ ਲੱਗੇ ਆ ਸਰ।
ਅਜੇ ਤੁਸੀਂ ਥਾਣੇ ਆਏ ਜੇ?
ਥਾਣੇ ਆਏ।
ਪਿੰਡ ਧਾਰੜਾਂ ਦੀ ਗੱਲ ਹੈ।
ਪਿੰਡ ਤਿਮੋਵਾਲ ਦੇ ਮੁੰਡੇ ਗਾਂਧੀ।
ਤਿਮੋਵਾਲ ਦਾ ਮੁੰਡਾ ਗਾਂਧੀ ਗਾਂਧੀ ਨਾਂ।
ਇਸ ਤੋਂ ਪਹਿਲਾਂ ਵੀ ਤੁਹਾਡੀ ਕੋਈ ਗੱਲਬਾਤ ਹੋਈ?
ਨਹੀਂ ਨਹੀਂ ਸਰ, ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ ਸਾਡੀ।
ਬੱਚਿਆਂ ਨਾਲ ਲੜਾਈ ਹੋਈ।
ਪਹਿਲੀ ਵਾਰੀ ਹੋਇਆ, ਬੱਚੇ ਲੜਾਈ ਹੋਈ, ਬਸ ਲੜਾਈ ਤੋਂ ਹੀ ਆਹ ਕੰਮ ਕੀਤਾ।
ਇਸੇ ਇਸ਼ੂ ਨੂੰ ਲੈ ਕੇ ਹੀ ਇਹ ਇੱਥੋਂ ਤੱਕ ਨੌਬਤ ਆ ਗਈ?
ਹਾਂਜੀ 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 ਸਰ।
ਬੱਚਿਆਂ ਦੀ ਕਿਉਂ ਲੜਾਈ ਹੋਈ ਸੀ?
ਹੋਰ ਪੁਰਾਣੀ ਰੰਜਿਸ਼ ਕੋਈ?
ਸਰ, ਤੁਹਾਨੂੰ ਦੱਸਿਆ, ਮੋਟਰਸਾਈਕਲ ਤੋਂ ਹੀ, ਮੋਟਰਸਾਈਕਲ ਖੋਹਣ ਪਏ ਆ, ਉਹ ਲੁੱਟ ਖੋਹ ਕਰਨ ਪਏ ਆ।
ਮੋਟਰਸਾਈਕਲ ਲੁੱਟ ਖੋਹ ਤੋਂ
ਨਹੀਂ, ਤੁਹਾਡਾ ਹੀ ਮੋਟਰਸਾਈਕਲ ਖੋਹਣਾ ਸੀ, ਹੋਰ ਕੋਈ ਨਹੀਂ ਲੱਭਾ ਉਹਨਾਂ ਨੂੰ ਮੋਟਰਸਾਈਕਲ?
ਹਾਂਜੀ ਹਾਂਜੀ ਹਾਂਜੀ, ਸਾਡਾ ਹੀ ਸਾਡਾ ਹੀ ਸਾਡਾ ਹੀ ਸਾਡਾ ਹੀ।
ਤਾਂ ਤੁਹਾਡਾ ਮੋਟਰਸਾਈਕਲ ਖੋਹਣ ਲੱਗੇ।
ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਕਿ ਉਹਨਾਂ ਨੂੰ ਮਤਲਬ ਜ਼ਿਆਦਾਤਰ ਜੋ ਵੀ ਨੁਕਸਾਨ ਕੀਤਾ, ਜਾਂ ਤੇ ਉਹ ਆਪਣਾ ਨੁਕਸਾਨ ਭਰਨ ਤੇ ਜਾਂ ਫਿਰ ਉਹਨਾਂ ਨੂੰ ਸਜ਼ਾ ਜੋ ਵੀ ਹੈ ਉਹਨਾਂ ਦੀ ਬਣਦੀ ਉਹ ਦਿੱਤੀ ਜਾਵੇ।
ਘਰ ਆਣ ਕੇ ਸਾਰਾ ਕੁਝ ਹੀ ਤੋੜ ਗਏ।
ਘਰ ਆਣ ਕੇ ਚਲੋ ਹੁਣ ਮੰਨ ਲਓ ਸਾਰਾ ਕੁਝ ਭੰਨ ਗਏ ਆ, ਜੋ ਕੁਝ ਬਣਾਇਆ ਘਰ ਦਾ
ਗੋਲੀਆਂ ਬੜੀਆਂ ਚਲਾਈਆਂ ਤੇ ਅਸੀਂ ਭੱਜ ਕੇ ਬਚੇ ਆ, ਤੇ ਜੇ ਸਾਨੂੰ ਮਾਰ
ਸਾਰਾ ਕੁਝ ਭੰਨ ਗਏ ਆ ਜੀ।
ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ?
ਜਾਂਦੇ ਤੇ ਫਿਰ
ਨਹੀਂ, ਨੁਕਸਾਨ ਨਹੀਂ ਸਰ, ਜੇ ਮੰਨ ਲਓ ਭੱਜ ਕੇ ਨਾ ਬਚਦੇ ਤੇ ਨੁਕਸਾਨ ਤੇ ਹੋਣਾ ਸੀ ਸਰ।
ਭੱਜ ਕੇ ਬਚ ਗਏ।
ਲੇਡੀਜ਼ ਅੰਦਰ ਹੀ, ਬੂਹੇ ਬਾਵੇ ਚੰਗੇ ਭੰਨੇ ਉਹਨਾਂ, ਸ਼ੀਸ਼ੇ ਸ਼ੂਸ਼ੇ ਤੋੜੇ ਆ।
ਸਾਰੇ ਸੀਸੇ ਸਾਸੇ ਐ ਤੋੜ ਗਏ ਗੋਲੀਆਂ ਚਲਾ।
ਕਿੰਨੀਆਂ ਗੋਲੀਆਂ ਚਲਾਈਆਂ ਜੀ
ਸਰ, ਦੋ ਰੌਂਦ ਪਏ ਆ ਜੀ ਉੱਥੇ।
ਤੁਹਾਡੇ ਘਰ 'ਚ?
ਹਾਂਜੀ।
ਹਾਂਜੀ।
ਬਸ ਠੀਕ ਹੈ।